ਲਓ ਜੀ ਬਾਈ ਜੀ ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ ਮਿਸਤਰੀ ਵਸ ਇੱਕੋ ਹੀ ਬਣਾਇਆ ਬਰੇਟਿਆਂ ਜਾ ਵੀਰਪਾਲ ਪਾਈਆਂ ਦਾ ਪਿਆਰ ਆ ਬਾਈ ਮਿਸਤਰੀ ਵੀ ਵਧੀਆ ਤੇ ਸੁਭਾਅ ਵੀ ਬਹੁਤ ਵਧੀਆ ਇੱਥੇ ਮਾਰਨੀ ਆ ਜਿੰਨਾ ਜੋਰ ਆ ਤੇਰੇ ਚ ਲਾ ਦੇ ਸਾਬਜੀ ਸਬਜੀ ਗੁੱਡਣ ਵਾਲੀਆਂ ਬਾਈ ਆਹ ਚੀਜ਼ਾਂ ਬਾਈ ਇੱਥੇ ਆਂਦੇ ਨੇ ਸਾਡੀ ਜੀ ਤੀਜੀ ਗੁੜੀ ਹੋ ਗਈ ਵੀ ਬਹੁਤ ਵਧੀਆ ਕੰਮ ਐ 3 ਸਾਲ ਤਾਂ ਸਾਨੂੰ ਘਸਿਆਂ ਲੈ ਗਿਆਂ ਹੋ ਗਏ ਬਾਈ ਜੇ ਗਰੋਹੀਪੁਰ ਤੋਂ ਆਏ ਆ ਜੀ ਤੁਹਾਡੀ ਕਈਆਂ ਬਹੁਤ ਮਸ਼ਹੂਰ ਨੇ 250 ਕਿਲੋਮੀਟਰ ਤੋਂ ਚੱਲ ਕੇ ਕਈਆਂ ਲੈਣ ਆਏ ਆ ਤੇ ਚੀਜ਼ ਬਣਾਈ ਆ ਆਪਣੇ ਬਾਈ ਜਿਵੇਂ ਪੜੇ ਲਿਖੇ ਜਵਾਖਾ ਬਾਈ ਪਸ਼ੂ ਰੱਖਣ ਤੋਂ ਥੋੜਾ ਜਿਹਾ ਉਹ ਕਰਦੇ ਆ ਬਹੁਤ ਹੀ ਘੈਂਟ ਸੱਬਲਾ ਹੁੰਦੀਆਂ ਬਾਈ ਆਹ ਇਹ ਛੋਕਰ ਦੀ ਪਾਈਪ ਲਾ ਕੇ ਵਧੀਆ ਬਣੀਆਂ ਹੁੰਦੀਆਂ ਬਾਈ ਘੈਂਟ ਆਪਣਾ ਮਾਨਸਾ ਜਿਹੜਾ ਬਾਈ ਜੀ ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਬਾਈ ਸਾਡੀ ਛੋਟੀ ਜੀ ਮੰਡੀ ਆ ਬਰੇਟਾ ਮੰਡੀ ਬਾਈ ਤੇ ਨੇੜੇ ਆਪਣਾ ਕ੍ਰਿਸ਼ਨ ਮੰਦਿਰ ਬਾਈ ਵਰੇਤਾ ਮੰਡੀ ਮੇਨ ਬਾਜ਼ਾਰ ਦੇ ਵਿੱਚ ਵੈਜੀ